डीजीपी पंजाब श्री गौरव यादव जी ਤੇ आरडीआईजी ਜਲੰਧਰ ਜੀ ਐਡੀਆਈਜੀ ਲੁਧਿਆਣਾ ਰੇਂਜ श्री ਸਤਿੰਦਰ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾ ਇੱਕ ਖੰਨਾ ਵਿਖੇ ਅਪਰਾਧ ਤੇ ਅਪਰਾਧ ਨੂੰ ਰੋਕਣ ਦੀ ਪ੍ਰਕਿਰਿਆ ਲਗਾਤਾਰ ਜਾਰੀ ਹੈ इसी प्रक्रिया ਦੇ ਵਿੱਚ ਅੱਜ ਖੰਨਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ 30 ਅਕਤੂਬਰ ਦੀ ਰਾਤ ਇੱਕ ਫਾਇਰਿੰਗ ਇਨਸਟੈਂਟ ਹੋਇਆ ਸੀਗਾ ਮਾਛੀਵਾੜਾ ਵਿਖੇ ਉੱਥੇ ਇੱਕ ਰੋਸ਼ਨ ਨਾਦਰ ਪਰਸਨ ਨੂੰ ਗੋਲੀ ਮੱਜੀ ਸੀਗੀ ਲੋਅਰ ਐਬਡੋਮਨ ਦੇ ਕਿਲੇੜੇ ਬਟ ਗੋਲੀ ਥੋੜਾ ਬਰਸ਼ ਆਫ ਕਰਕੇ ਨਿਕਲ ਗਈ ਥੀ ਤੇ ਬਹੁਤ ਸੀਰੀਅਸ ਇੰਜਰੀ ਨਹੀਂ ਸੀਗੀ ਬਟ ਕਿਉਂਕਿ ਇਨਸਟੈਂਟ ਸੀਰੀਅਸ ਸੀਗਾ ਤੇ ਇਮੀਡੀਏਟਲੀ ਐਸਪੀਡੀ ਦੇ ਓਵਰਲ ਸੁਪਰਵੀਜ਼ਨ ਦੇ ਅੰਦਰ ਡੀਐਸਪੀਡੀ ਤੇ ਡੀਐਸਪੀ ਸੰਬਰਾਲਾ ਦੇ ਨਾਲ ਉਹਨਾਂ ਦੇ ਐਸਐਚਓਜ਼ ਸੀ ਇਨਚਾਰਜ ਇਹ ਵੱਖਰੀ ਵੱਖਰੀ ਟੀਮਸ ਬਣਾਈਆਂ ਗਈਆਂ ਸੀਗੀਆਂ ਤੇ ਜੋ ਅਸੇਲੈਂਟ ਸੀਗੇ ਜੋ ਜੋ ਫਾਇਰਿੰਗ ਕਰਕੇ ਗਏ ਸੀਗੇ ਉਹ ਇੱਕ ਵਰਨਾ ਵਾਈਟ ਕਲਰ ਦੀ ਵਰਨਾ ਦੇ ਵਿੱਚ ਆਏ ਸੀਗੇ ਤੇ ਉਹਨਾਂ ਨੇ 2% ਸੀਰੀਏ ਆਪਣੇ ਨਿਕਲ ਕੇ ਫਾਇਲਿੰਗ ਕੀਤੀ ਸੀਗੀ ਤੇ ਫਿਰ ਉਦੋਂ ਬਾਅਦ ਉਹ ਪਜ ਗਏ ਸੀਗੇ ਤੇ ਗੱਡੀ ਦੀ ਸੀਸੀਟੀਵੀ ਟ੍ਰੇਲ ਨੂੰ ਉਹ ਫੋਲੋ ਕਰਦੇ ਕਰਦੇ ਪੁਲਿਸ ਨੇ ਤਕਰੀਬਨ 60 ਕਿਲੋਮੀਟਰ ਦੀ ਸੀਸੀਟੀਵੀ ਫੁਟੇਜ ਚੈੱਕ ਕੀਤੀ ਤੇ ਨਾਲ-ਨਾਲ ਪੂਰਾ-ਕੂਰਾ ਹੀ ਪੂਰੀ ਟ੍ਰੇਲ ਦੇ ਨਾਲ ਫੋਨ ਦੇ ਔਰ ਟੈਕਨੀਕਲ ਇਨਪੁਟਸ ਲੈਂਦੇ ਲੈਂਦੇ ਪੁਲਿਸ ਨੂੰ ਕੱਲ ਰਾਤ ਫਿਰ ਫਾਈਨਲੀ ਜੋ ਅਕਿਊਸਡ ਸੀਗੇ ਉਹ ਆਇਡੈਂਟੀਫਾਈ ਹੋ ਗਏ ਸੀਗੇ ਇਮੀਡੀਏਟਲੀ ਜੇ ਪੁਲਿਸ ਦੀ ਟੀਮ ਲਵਾਨਾ ਹੋਈ ਤੇ ਗੁਰਦਾਸਪੁਰ ਜ਼ਿਲ੍ਹੇ ਦੇ ਰਹਿਣ ਵਾਲੇ ਦੋ ਅਕਿਊਜ਼ ਜਿਹਦਾ ਇੱਕ ਦਾ ਨਾਮ ਅਰਸ਼ਦੀਪ ਹੈਗਾ ਤੇ ਦੂਜੇ ਪਰਸਨ ਦਾ ਨਾਮ ਦੂਜੇ ਜੋ ਅਕਿਊਜ਼ ਦਾ ਨਾਮ ਹੈਗਾ ਗੁਰदयाल ਤੇ ਦੋਨਾਂ ਨੂੰ ਅਰੈਸਟ ਕਰ ਲਿਆ ਗਿਆ ਹੈ ਦੋਨੋਂ ਹੀ ਕਾਲਨੌਰ ਪੁਲਿਸ ਸਟੇਸ਼ਨ ਦੀ ਹੱਦ ਦੇ ਵਿੱਚ ਅਲੱਗ-ਅਲੱਗ ਪਿੰਡਾਂ ਤੇ ਰਹਿਣ ਵਾਲੇ ਹੈ ਦੋਨਾਂ ਦਾ ਹੀ ਕ੍ਰਾਈਮ ਰਿਕਾਰਡ ਹੈਗਾ ਤੇ ਇਹਨਾਂ ਦੀ ਜੋ ਅਸੈਸਰੀ ਪੁੱਛਕਿਛ ਹੁਣ ਤੱਕ ਹੋਈ ਹੈ ਉਹ ਇਹਨਾਂ ਨੇ ਦੱਸਿਆ ਹੈਗਾ ਕਿ ਗੁਰਲਾਲ ਨਾਮ ਦਾ ਇੱਕ ਪਰਸਨ ਹੈਗਾ ਜੋ ਗੈਂਗਸਟਰ ਹੈ ਗੁਰਦਾਸਪੁਰ ਏਰੀਆ ਦਾ ਤੇ ਜਿਹਦੇ ਉੱਪਰ ਪੁਰਾਣੇ 15 ਪਰਚੇ ਨੇ ਤੇ ਆ ਹਾਲ ਕੀ ਘੜੀ 'ਚ ਉਹ ਯੂਐਸ ਦੇ ਵਿੱਚ ਬੈਠਾ ਹੈਗਾ ਤੇ ਉਹਦੇ ਕਹਿਣ ਦੇ ਉੱਪਰ ਇਹਨਾਂ ਨੇ ਇੱਥੇ ਆ ਕੇ ਫਾਇਰਿੰਗ ਕੀਤੀ ਸੀ ਤੇ ਉਹ ਜੋ ਰੋਸ਼ਨ ਹੈਗਾ ਜੋ ਵਿਕਟਿਮ ਹੈ ਉਹ ਮਿਸਪਲੇਸ ਆਈਡੈਂਟੀਟੀ ਸੀਗਾ ਉਹਨੂੰ ਇਹਨਾਂ ਨੇ ਟਾਰਗੇਟ ਨਹੀਂ ਕੀਤਾ ਸੀਗਾ ਇਹਨਾਂ ਦਾ ਟਾਰਗੇਟ ਕੋਈ ਔਰ ਸੀਗਾ ਤੇ ਉਹ ਜਿਹੜੀ ਹਜੇ ਤੱਕ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਉਹਨੂੰ ਫਿਰ ਪ੍ਰੈਮੀਡੀਆ ਦੇ ਸਾਥੀਆਂ ਦੇ ਨਾਲ ਸਾਂਝਾ ਕਰਦਾ ਜਾਏਗਾ ਜੋ ਦੋਨੋਂ ਵੀ ਦੋਨੋਂ ਫਾਇਰਲ ਹਨ ਜੋ ਅਕਿਊਜ਼ਡ ਹੈ ਇਨਾਂ ਨੇ ਵੈਪਨ ਜੋ ਹੈ ਇੱਕ ਅਜੂ ਅਨਦਰ ਪਰਸਨ ਹੈਗਾ ਕਰਨ ਮਾਸੀ ਉਹਨੇ ਇਹਨਾਂ ਨੂੰ ਵੈਪਨ ਗੁਰਲਾਲ ਜੋ ਗੈਂਗਸਟਰ ਉਹਦੇ ਕੈਂਪ ਤੇ ਇਹਨਾਂ ਨੂੰ ਮੁਹਿਆ ਕਰਾਈ ਸੀਗੇ ਤੇ ਇਹਨਾਂ ਨੇ ਇਨਸੀਡੈਂਟ ਤੋਂ ਬਾਅਦ ਇੱਕ ਜਗੇ ਥੈਰਪੀ ਕੀਤੀ ਤੇ ਇੱਕ ਪਰਸਨ ਨੂੰ ਵਾਪਸ ਜੋ ਵੈਪਨ ਹੈ ਜੋ ਇਨਸੀਡੈਂਟ ਵਿੱਚ ইউজ ਕੀਤਾ ਗਿਆ ਸੀਗਾ ਉਹਨੂੰ ਵਾਪਸ ਮੋੜਤਾ ਸੀਗਾ ਤੇ ਉਹ ਦੋਨੋਂ ਹੀ ਐਸਪੈਕਟ ਦੇ ਉੱਪਰ ਵੀ ਪੁਲਿਸ ਇਨਵੈਸਟੀਗੇਸ਼ਨ ਅੱਗੇ ਕਰ ਰਹੀ ਹੈ ਜੋ ਗੁਰਲਾਲ ਗੈਂਗਸਟਰ ਹੈਗਾ ਯੂਐਸਏ ਵਿੱਚ ਬੈਠਾ ਉਹਨੂੰ ਵੀ ਇਸ ਕੇਸ ਦੇ ਚ ਨਾਮਿਨੇਟ ਕਰ ਲਿਆ ਗਿਆ ਹੈ ਤੇ ਦੇ ਨਾਲ ਜੋ ਇਨਾਂ ਦੇ ਜੋ ਫਾਇਰਰਸ ਹੈ ਇਹਨਾਂ ਨੂੰ ਜਿਹਨੇ ਵੈਪਨ ਪ੍ਰੋਵਾਈਡ ਕੀਤਾ ਸੀਗਾ ਕਰਨ ਨਾਦਾ ਪਰਸਨ ਹੈਗਾ ਕਰਨ ਮਸੀ اور اججو ਉਹਨੂੰ ਵੀ ਨਾਮਿਨੇਟ ਕਰ ਦਿੱਤਾ ਨੂੰ ਵੀ ਪੁਲਿਸ ਜਲਦ ਹੀ ਅਰੈਸਟ ਕਰ ਲੇਗੀ ਇਹਨਾਂ ਦੇ ਕੋਲੋਂ ਜੋ ਇਨਸੀਡੈਂਟ ਵੇਲੇ ਵਰਤੀ ਗਈ ਵਰਨਕਾਰੇ ਉੱਪਰ ਕਵਰ ਹੋਗੀ ਤੇ ਦੋਨਾਂ ਨੇ ਹੀ ਆਪਣੇ ਕ੍ਰਾਈਮ ਨੂੰ ਕਬੂਲ ਕਰ ਲਿਆ ਹੈ